ਅੰਬੇਡਕਰ ਸੈਨਾ ਆਫ ਇੰਡੀਆ ਵੱਲੋਂ ਚੀਫ ਜਸਟਿਸ ਆਫ ਇੰਡੀਆ ਦੇ ਨਿਰਾਦਰ ਦੇ ਖਿਲਾਫ ਅਤੇ ਹਰਿਆਣਾ ਦੇ ਏਡੀਜੀਪੀ ਵਾਈ ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰਵਾਉਣ ਲਈ ਦਾਣਾ ਮੰਡੀ ਗੁਰਾਇਆ ਤੋਂ ਵਿਸ਼ਾਲ ਰੋਸ ਮਾਰਚ ਕੱਢਿਆ ਗਿਆ। ਇਹ ਮਾਰਚ ਵੱਖ-ਵੱਖ ਬਾਜ਼ਾਰਾਂ 'ਚ ਹੁੰਦਾ ਹੋਇਆ ਮੁੱਖ ਚੌਂਕ ਵਿਖੇ ਸਮਾਪਤ ਹੋਇਆ, ਜਿੱਥੇ ਪ੍ਰਦਰਸ਼ਨਕਾਰੀ ਨੇ ਪ੍ਰਧਾਨ ਮੰਤਰੀ ਅਤੇ ਪੰਜਾਬ ਦੇ ਮੁੱਖ ਮੰਤਰੀ ਦਾ ਪੁਤਲਾ ਫੂਕ ਕੇ ਨਾਅਰੇਬਾਜ਼ੀ ਕੀਤੀ।
ਅੱਜ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ, ਦਲਿਤ ਸਮਾਜ ਦੇ ਉੱਤੇ ਬਹੁਤ ਹੀ ਅਤਿਆਚਾਰ ਇਸ ਵੇਲੇ ਹੋ ਰਹੇ ਆ। ਜਿਵੇਂ ਕਿ ਜਿਹੜੇ ਆਮ ਲੋਕ ਆ, ਉਹਨਾਂ ਦੇ ਉੱਤੇ ਅਤਿਆਚਾਰ ਤਾਂ ਜਿਹੜੇ ਹੁੰਦੇ ਆ, ਉਹ ਤਾਂ ਲੁਕੇ ਛਿਪੇ ਰਹਿ ਜਾਂਦੇ ਆ, ਪਰ ਜਿਹੜੇ ਅੱਜ ਦੇ ਸਮੇਂ ਵਿੱਚ ਅਤਿਆਚਾਰ ਹੋ ਰਹੇ ਆ, ਸਾਡੇ ਜਿਹੜਾ ਚੀਫ ਜਸਟਿਸ ਸੁਪਰੀਮ ਕੋਰਟ ਦੇ ਗਵਈ ਜੀ, ਉਹਨਾਂ ਦੇ ਉੱਪਰ ਵੀ ਅਤਿਆਚਾਰ ਹੋ ਰਹੇ ਆ। ਔਰ ਹਰਿਆਣਾ ਸਰਕਾਰ ਦੇ ਆਈਪੀਐਸ ਆਫੀਸਰ ਪੂਰਨ ਕੁਮਾਰ ਜੀ, ਜਿਨ੍ਹਾਂ ਨੂੰ ਜਾਤੀ ਤੌਰ ਤੇ ਤੰਗ ਪਰੇਸ਼ਾਨ ਕਰ ਇੰਨਾ ਜ਼ਿਆਦਾ ਕੀਤਾ ਗਿਆ ਕਿ ਉਹਨਾਂ ਨੂੰ ਆਖਰ ਸੁਸਾਈਡ ਕਰਨੀ ਪਈ, ਇਸ ਦੁਨੀਆ ਤੋਂ ਚਲੇ ਗਏ ਉਹ। ਔਰ ਇਹ ਅਤਿਆਚਾਰ ਇੰਨੇ ਵੱਧ ਚੁੱਕੇ ਆ ਕਿ ਜਾਣੀ ਕਿ ਇੱਥੇ ਸਾਹ ਲੈਣਾ ਵੀ ਮੁਸ਼ਕਲ ਹੋ ਚੁੱਕਾ। ਜਿਹਨੂੰ ਅਸੀਂ ਭਾਰਤ ਦੇਸ਼ ਮਹਾਨ ਦੇਸ਼ ਕਹਿੰਦੇ ਸੀ, ਉਹ ਅੱਜ ਦਲਿਤਾਂ ਦੇ ਜਿਹੜੇ ਮਨੂਵਾਦੀ ਲੋਕ ਆ, ਉਹਨਾਂ ਦਾ ਇਹ ਜਾਤ ਪਾਤ ਦਾ ਅਖਾੜਾ ਬਣ ਚੁੱਕਾ ਆ, ਜਿਸ ਨੂੰ ਮਿਟਾਉਣਾ ਬਹੁਤ ਜ਼ਰੂਰੀ ਆ। ਜੇ ਨਾ ਮਿਟਿਆ ਤਾਂ ਆਉਣ ਵਾਲੇ ਸਮੇਂ ਵਿੱਚ ਬਹੁਤ ਲੰਮਾ ਇਹ ਪਾੜਾ ਪੈ ਜਾਊਗਾ ਤੇ ਇਹਨੂੰ ਭਰਨਾ ਵੀ ਮੁਸ਼ਕਲ ਹੋ ਜਾਊਗਾ ਜੀ।
ਅੱਜ ਅਸੀਂ ਗੁਰਾਇਆਂ ਦੇ ਵਿੱਚ ਅੰਬੇਡਕਰ ਸੈਨਾ ਆਫ ਇੰਡੀਆ ਦੇ ਮਾਧਿਅਮ ਤੋਂ ਇੱਕ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਜਿਹੜਾ ਕਿ ਦੇਸ਼ ਦੇ ਵਿੱਚ ਦਿਨ ਪਰ ਦਿਨ ਦਲਿਤ ਸਮਾਜ ਦੇ ਨਾਲ ਘਟਨਾਵਾਂ ਵਾਪਰ ਰਹੀਆਂ ਆ, ਜ਼ੁਲਮ ਜ਼ਿਆਦਤੀਆਂ ਵੱਧ ਰਹੀਆਂ ਆ। ਸਰਵ ਉੱਚ ਪੰਚਾਇਤ ਜਿੱਥੇ ਨਿਆਂ ਹੁੰਦਾ ਆ, ਉੱਥੋਂ ਦੇ ਚੀਫ ਜਸਟਿਸ ਸ਼੍ਰੀ ਬੀ ਆਰ ਗਵਈ ਜੀ, ਉਹਨਾਂ ਦਾ ਨਿਰਾਦਰ ਕੀਤਾ ਗਿਆ, ਇੱਕ ਸ਼ਰਾਰਤੀ ਅਨਸਰ ਵੱਲੋਂ ਉਹਨਾਂ ਦਾ ਅਪਮਾਨ ਕੀਤਾ ਗਿਆ। ਨਾਲ ਹੀ ਹਰਿਆਣਾ ਦੇ ਵਿੱਚ ਏਡੀਜੀਪੀ ਸਾਹਿਬ ਨੇ ਸੁਸਾਈਡ ਕੀਤਾ, ਉਹ ਵੀ ਇੱਕ ਜਾਤੀਵਾਦੀ ਦਾ ਸ਼ਿਕਾਰ ਹੋ ਕੇ ਕੀਤਾ ਆ। ਔਰ ਅਸੀਂ ਇਹਨਾਂ ਨੂੰ ਇਨਸਾਫ ਦੇ ਲਈ, ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਇਨਸਾਫ ਦਿਵਾਉਣ ਦੇ ਲਈ ਅਸੀਂ ਸੜਕਾਂ ਤੇ ਔਰ ਸੜਕਾਂ ਤੇ ਰਹਿਣਾ ਵੀ ਹੈ ਜਿੰਨਾ ਚਿਰ ਇਨਸਾਫ ਨਹੀਂ ਹੁੰਦਾ। ਮੈਂ ਆਪਣੇ ਸਮਾਜ ਨੂੰ ਇਹ ਗੱਲ ਕਹਿਣੀ ਚਾਹੁੰਦਾ ਹਾਂ, ਸਿਰਫ ਇਹ ਨਾ ਤੁਸੀਂ ਰੱਖੋ ਵੀ ਸਵੇਰ ਨੂੰ ਡੱਬਾ ਬੰਨ੍ਹ ਕੇ ਡਿਊਟੀ ਚੱਲ ਜਾਣਾ ਤੇ ਸ਼ਾਮ ਨੂੰ ਆ ਜਾਣਾ। ਤੁਸੀਂ ਆਪਣਾ ਜਿਹੜਾ ਦਿਨ ਪਰ ਦਿਨ ਜਿਹੜੇ ਤੁਹਾਡੇ ਅਧਿਕਾਰ ਆ, ਉਹ ਮਨੂਵਾਦ ਲੋਕ ਜਿਹੜੇ ਆ, ਉਹ ਲੁੱਟ ਰਹੇ ਆ। ਤੁਹਾਨੂੰ ਆਪ ਜਾਗਣਾ ਪੈਣਾ ਆ, ਆਪਣੀ ਲੜਾਈ ਆਪ ਲੜਨੀ ਪੈਣੀ ਆ।